ਉਹ ਬੰਦੇ ਨੂੰ ਅਸੀਂ ਭਾਲੀ ਜਾਂਦੇ ਜੀ ਵੀ ਉਹ ਟੂਣਾ ਲਾ ਕੇ ਗਿਆ ਜੀ ਇੱਥੇ।
ਹੂੰ।
ਵੀ ਕਿਸੇ ਨੇ ਪੰਡਤ ਨੇ ਦੱਸਿਆ ਉਹਨੂੰ ਜਾਂ ਮੰਨ ਲਓ ਕਿਵੇਂ ਵੀ ਆ।
ਇਹ ਉਧਰੋਂ ਆਇਆ, ਇਹ ਉਹ ਆ ਗਿਆ।
ਉਹ ਆ ਗਿਆ ਐਕਟਿਵਾ ਵਾਲਾ, ਇਹ ਇੱਥੇ ਰੋਕਣਗੇ।
ਔਰ ਤੂੰ ਬਣਾਈ ਵੀਡੀਓ?
ਥੋੜਾ
ਬਣਾਈ ਜਾਂਦੀ ਆ।
ਇਹ ਉਹ ਫੜਾ ਦਾ।
ਮਸ ਦੇਖੀ ਹੀ ਜਾਂਦਾ ਖੋਲ ਕੇ।
ਥੋੜਾ ਉੱਤੇ ਕਰੋ, ਉੱਤੇ ਉੱਤੇ।
ਮੂਵ ਵੀ ਕਰਨਾ ਥੋੜਾ ਜਿਹਾ।
ਨਹੀਂ ਫਿਰ ਉਹਨੂੰ ਫੜਾਦਾ ਤੇ ਉਹਨੇ ਰੱਖ ਲਿਆ ਤੇ ਉਹ ਉਹਨੇ ਇੱਥੇ ਕੋ ਰੱਖਤਾ ਉਹਨੇ।
ਉਹ ਰੱਖਤਾ।
ਉਹਨੇ ਕਿਹਾ ਹੋਊਗਾ ਨਾ ਵੀ ਉੱਥੇ ਰੱਖ।
ਮਾਸੀ, ਇਹ ਅੰਕਲ ਤੋਂ ਪੁੱਛ ਲਿਓ, ਉਹਦਾ ਨੰਬਰ ਤੇ ਉਹ ਪੀਜ਼ਾ ਦਿਖਦਾ ਸੀ।
ਆ ਦੇਖੋ।
ਹਾਂਜੀ, ਮੇਰਾ ਨਾਂ ਜੀ ਕਾਲਾ ਦੋਧੀ ਹੈ ਜੀ, ਰਮੇਸ਼ ਕੁਮਾਰ ਕਾਲਾ ਦੋਧੀ ਜੀ।
ਅ, ਕਾਲਾ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਕੀ ਮਾਮਲਾ ਕੀ ਹੈ?
ਇਹ ਜੀ ਕੱਲ ਸ਼ਾਮ ਨੂੰ ਪੌਣੇ ਕੁ ਛੇ ਵਜੇ, ਸਾਢੇ ਕੁ ਪੰਜ ਵਜੇ ਕੋਈ ਨਾ ਅ- ਆਪਣਾ ਆਦਮੀ ਆਇਆ, ਉਹਨੇ ਨਾ ਜੀ ਇੱਥੇ ਕਾਲਾ ਕੱਪੜਾ ਸੀ ਇੱਕ, ਉਹਦੇ ਵਿੱਚ ਮਾਂਹ ਸੀਗੇ ਤੇ ਉਹ ਮੇਰੀ ਡੈਰੀ ਦੇ ਬਾਹਰ ਅੱਗੇ ਰੱਖ ਗਏ ਜੀ। ਮੇਰੀ ਡੈਰੀ ਦਾ ਸ਼ਟਰ ਡਾਊਨ ਸੀਗਾ ਤੇ ਉਹ ਬੰਦੇ ਨੂੰ ਅਸੀਂ ਭਾਲੀ ਜਾਂਦੇ ਜੀ ਵੀ ਉਹ ਟੂਣਾ ਲਾ ਕੇ ਗਿਆ ਜੀ ਇੱਥੇ।
ਹੂੰ।
ਵੀ ਕਿਸੇ ਨੇ ਪੰਡਤ ਨੇ ਦੱਸਿਆ ਉਹਨੂੰ ਜਾਂ ਮੰਨ ਲਓ ਕਿਵੇਂ ਵੀ ਆ, ਠੀਕ ਆ, ਉਹ ਬੰਦੇ ਨੂੰ ਸਰਚ ਕਰੀ ਜਾਂਦੇ ਜੀ।
ਹੂੰ।
ਉਹਦਾ ਸਾਨੂੰ ਪਤਾ ਲੱਗਣਾ ਜ਼ਰੂਰੀ ਹੈ ਜੀ।
ਦੁਨੀਆ ਇੱਕੀਵੀਂ ਸਦੀ 'ਚ ਪਹੁੰਚ ਗਈ, ਤੁਹਾਨੂੰ ਕੀ ਲੱਗਦਾ ਹੈ, ਅਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਹੋ ਤੁਸੀਂ?
ਅਸੀਂ ਤਾਂ ਵਿਸ਼ਵਾਸ ਨਹੀਂ ਕਰਦੇ ਜੀ ਵੈਸੇ।
ਹੂੰ।
ਭਾਈ ਵੈਸੇ ਜਿਹੜੇ ਬੰਦੇ ਨੇ ਕੰਮ ਕੀਤਾ ਹੈ, ਕੋਈ ਸੌ ਦੋ ਸੌ ਰੁਪਈਆ ਦੇ ਕੋਲੋਂ ਲਾਇਆ, ਗਰੀਬ ਨੂੰ ਰੋਟੀ ਖਵਾ ਦੇ ਜਾਂ ਮੰਨ ਲਓ ਗਊਆਂ ਨੂੰ ਨੀਰਾ ਪਾ ਦੇ, ਸਭ ਤੋਂ ਬੈਸਟ ਹੈ ਜੀ ਉਹ। ਇਹ ਪੰਡਤਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ ਜੀ ਇਹਨਾਂ ਨੂੰ, ਜੋ ਵੀ ਮੰਨ ਲਓ ਕਰਦੇ ਆ ਇਨਸਾਨ, ਇਹ ਬਿਲਕੁਲ ਗਲਤ ਹੈ ਜੀ।
ਹੂੰ।
ਠੀਕ ਹੈ, ਇਹ ਆਪਦੇ ਤੇ ਹੀ ਭਾਰੀ ਪੈਂਦਾ ਜੀ ਟਾਈਮ ਪੈ ਕੇ। ਠੀਕ ਹੈ, ਇਹ ਨਹੀਂ ਕਰਨਾ ਚਾਹੀਦਾ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਬੰਦੇ ਨੇ ਅਜਿਹਾ ਕੰਮ ਕੀਤਾ ਹੈ?
ਉਹਨੂੰ ਜੀ ਸਜ਼ਾ ਮਿਲਣੀ ਚਾਹੀਦੀ ਜੀ, ਜਿਹੜਾ ਮੇਰੇ ਬਾਹਰ 'ਚ ਗਲਤ ਕੰਮ ਕਰਕੇ ਗਿਆ ਜੀ, ਢਾਲਾ ਲਾ ਕੇ ਗਿਆ।
ਆਪਦੇ ਤੌਰ ਤੇ ਤੁਸੀਂ ਭਾਲ ਕੀਤੀ ਇਹਦੀ ਜੀ?
ਹਾਂਜੀ, ਕਰੀ ਜਾਂਦੇ, ਸਰਚ ਕਰੀ ਜਾਂਦੇ ਜੀ। ਮੈਂ ਵੀਡੀਓ ਪਾਈ ਜੀ, ਜਿਹੜੇ ਪੰਜ ਸੱਤ ਗਰੁੱਪ ਹੈਗੇ ਜੀ ਮੇਰੇ ਨਾਲ ਅਟੈਚ, ਤੇ ਹੋਰ ਵੀ ਅਸੀਂ ਸਰਚ ਕਰੀ ਜਾਂਦੇ ਜੀ।
ਹੂੰ। ਹੂੰ।
ਤੇ ਵੀਡੀਓ ਪਾਈ ਹੋਈ ਹੈ ਗਰੁੱਪਾਂ 'ਚ ਜੀ।
ਜੇ ਨਾ ਪਤਾ ਲੱਗੇ ਕੋਈ ਪੁਲਿਸ ਕਾਰਵਾਈ ਵਗੈਰਾ ਕਰੋਗੇ ਜੀ?
ਹਾਂਜੀ, ਜ਼ਰੂਰ ਕਰਾਵਾਂਗੇ ਜੀ। ਉਹ ਬੰਦੇ ਨੂੰ ਅਸੀਂ ਭਾਲੀ ਜਾਂਦੇ ਜੀ ਵੀ ਉਹ ਟੂਣਾ ਲਾ ਕੇ ਗਿਆ ਜੀ ਇੱਥੇ।
ਹੂੰ।
ਵੀ ਕਿਸੇ ਨੇ ਪੰਡਤ ਨੇ ਦੱਸਿਆ ਉਹਨੂੰ ਜਾਂ ਮੰਨ ਲਓ ਕਿਵੇਂ ਵੀ ਆ।
ਇਹ ਉਧਰੋਂ ਆਇਆ, ਇਹ ਉਹ ਆ ਗਿਆ।
ਉਹ ਆ ਗਿਆ ਐਕਟਿਵਾ ਵਾਲਾ, ਇਹ ਇੱਥੇ ਰੋਕਣਗੇ।
ਔਰ ਤੂੰ ਬਣਾਈ ਵੀਡੀਓ?
ਥੋੜਾ
ਬਣਾਈ ਜਾਂਦੀ ਆ।
ਇਹ ਉਹ ਫੜਾ ਦਾ।
ਮਸ ਦੇਖੀ ਹੀ ਜਾਂਦਾ ਖੋਲ ਕੇ।
ਥੋੜਾ ਉੱਤੇ ਕਰੋ, ਉੱਤੇ ਉੱਤੇ।
ਮੂਵ ਵੀ ਕਰਨਾ ਥੋੜਾ ਜਿਹਾ।
ਨਹੀਂ ਫਿਰ ਉਹਨੂੰ ਫੜਾਦਾ ਤੇ ਉਹਨੇ ਰੱਖ ਲਿਆ ਤੇ ਉਹ ਉਹਨੇ ਇੱਥੇ ਕੋ ਰੱਖਤਾ ਉਹਨੇ।
ਉਹ ਰੱਖਤਾ।
ਉਹਨੇ ਕਿਹਾ ਹੋਊਗਾ ਨਾ ਵੀ ਉੱਥੇ ਰੱਖ।
ਮਾਸੀ, ਇਹ ਅੰਕਲ ਤੋਂ ਪੁੱਛ ਲਿਓ, ਉਹਦਾ ਨੰਬਰ ਤੇ ਉਹ ਪੀਜ਼ਾ ਦਿਖਦਾ ਸੀ।
ਆ ਦੇਖੋ।
ਹਾਂਜੀ, ਮੇਰਾ ਨਾਂ ਜੀ ਕਾਲਾ ਦੋਧੀ ਹੈ ਜੀ, ਰਮੇਸ਼ ਕੁਮਾਰ ਕਾਲਾ ਦੋਧੀ ਜੀ।
ਅ, ਕਾਲਾ ਜੀ, ਇੱਕ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਕੀ ਮਾਮਲਾ ਕੀ ਹੈ?
ਇਹ ਜੀ ਕੱਲ ਸ਼ਾਮ ਨੂੰ ਪੌਣੇ ਕੁ ਛੇ ਵਜੇ, ਸਾਢੇ ਕੁ ਪੰਜ ਵਜੇ ਕੋਈ ਨਾ ਅ- ਆਪਣਾ ਆਦਮੀ ਆਇਆ, ਉਹਨੇ ਨਾ ਜੀ ਇੱਥੇ ਕਾਲਾ ਕੱਪੜਾ ਸੀ ਇੱਕ, ਉਹਦੇ ਵਿੱਚ ਮਾਂਹ ਸੀਗੇ ਤੇ ਉਹ ਮੇਰੀ ਡੈਰੀ ਦੇ ਬਾਹਰ ਅੱਗੇ ਰੱਖ ਗਏ ਜੀ। ਮੇਰੀ ਡੈਰੀ ਦਾ ਸ਼ਟਰ ਡਾਊਨ ਸੀਗਾ ਤੇ ਉਹ ਬੰਦੇ ਨੂੰ ਅਸੀਂ ਭਾਲੀ ਜਾਂਦੇ ਜੀ ਵੀ ਉਹ ਟੂਣਾ ਲਾ ਕੇ ਗਿਆ ਜੀ ਇੱਥੇ।
ਹੂੰ
ਵੀ ਕਿਸੇ ਨੇ ਪੰਡਤ ਨੇ ਦੱਸਿਆ ਉਹਨੂੰ ਜਾਂ ਮੰਨ ਲਓ ਕਿਵੇਂ ਵੀ ਆ, ਠੀਕ ਆ, ਉਹ ਬੰਦੇ ਨੂੰ ਸਰਚ ਕਰੀ ਜਾਂਦੇ ਜੀ।
ਹੂੰ
ਉਹਦਾ ਸਾਨੂੰ ਪਤਾ ਲੱਗਣਾ ਜ਼ਰੂਰੀ ਹੈ ਜੀ।
ਦੁਨੀਆ ਇੱਕੀਵੀਂ ਸਦੀ 'ਚ ਪਹੁੰਚ ਗਈ, ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਹੋ ਤੁਸੀਂ?
ਅਸੀਂ ਤਾਂ ਵਿਸ਼ਵਾਸ ਨਹੀਂ ਕਰਦੇ ਜੀ ਵੈਸੇ।
ਹੂੰ
ਭਾਈ ਵੈਸੇ ਜਿਹੜੇ ਬੰਦੇ ਨੇ ਕੰਮ ਕੀਤਾ ਹੈ, ਕੋਈ ਸੌ ਦੋ ਸੌ ਰੁਪਈਆ ਦੇ ਕੋਲੋਂ ਲਾਇਆ, ਗਰੀਬ ਨੂੰ ਰੋਟੀ ਖਵਾ ਦੇ ਜਾਂ ਮੰਨ ਲਓ ਗਊਆਂ ਨੂੰ ਨੀਰਾ ਪਾ ਦੇ, ਸਭ ਤੋਂ ਬੈਸਟ ਹੈ ਜੀ ਉਹ। ਇਹ ਪੰਡਤਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ ਜੀ ਇਹਨਾਂ ਨੂੰ, ਜੋ ਵੀ ਮੰਨ ਲਓ ਕਰਦੇ ਆ ਇਨਸਾਨ, ਇਹ ਬਿਲਕੁਲ ਗਲਤ ਹੈ ਜੀ।
ਹੂੰ
ਠੀਕ ਹੈ, ਇਹ ਆਪਦੇ ਤੇ ਹੀ ਭਾਰੀ ਪੈਂਦਾ ਜੀ ਟਾਈਮ ਪੈ ਕੇ। ਠੀਕ ਹੈ, ਇਹ ਨਹੀਂ ਕਰਨਾ ਚਾਹੀਦਾ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਬੰਦੇ ਨੇ ਅਜਿਹਾ ਕੰਮ ਕੀਤਾ ਹੈ?
ਉਹਨੂੰ ਜੀ ਸਜ਼ਾ ਮਿਲਣੀ ਚਾਹੀਦੀ ਜੀ, ਜਿਹੜਾ ਮੇਰੇ ਬਾਹਰ 'ਚ ਗਲਤ ਕੰਮ ਕਰਕੇ ਗਿਆ ਜੀ, ਢਾਲਾ ਲਾ ਕੇ ਗਿਆ।
ਆਪਦੇ ਤੌਰ ਤੇ ਤੁਸੀਂ ਭਾਲ ਕੀਤੀ ਇਹਦੀ ਜੀ?
ਹਾਂਜੀ, ਕਰੀਏ ਨੇ, ਸਰਚ ਕਰੀਏ ਨੇ ਜੀ। ਮੈਂ ਵੀਡੀਓ ਪਾਈ ਜੀ, ਜਿਹੜੇ ਪੰਜ ਸੱਤ ਗਰੁੱਪ ਹੈਗੇ ਜੀ ਮੇਰੇ ਨਾਲ ਅਟੈਚ, ਤੇ ਹੋਰ ਵੀ ਅਸੀਂ ਸਰਚ ਕਰੀਏ ਨੇ ਜੀ ਤੇ ਵੀਡੀਓ ਪਾਈ ਹੈ ਗਰੁੱਪਾਂ 'ਚ ਜੀ।
ਹੂੰ ਹੂੰ ਜੇ ਨਾ ਪਤਾ ਲੱਗੇ ਕੋਈ ਪੁਲਿਸ ਕਾਰਵਾਈ ਵਗੈਰਾ ਕਰੋਗੇ ਜੀ?
ਹਾਂਜੀ, ਜ਼ਰੂਰ ਕਰਾਵਾਂਗੇ ਜੀ।
ਹੂੰ।